ਸੁੱਖ ਨਾਲ ਵਾਲ ਬੂਲ ਵੀ ਹੈ ਨੀਗੇ। ਤੇ ਮੈਨੂੰ ਤਾਂਹ ਤੋਂ ਲੈ ਕੇ ਨਾ ਝਾਕ ਕੇ ਠਾਂ ਤਿੱਕਰ ਤੇ ਐ ਸਿਰ ਜਿਹਾ ਮਾਰ ਕੇ ਪਰੇ ਨੂੰ ਤੁਰ ਚੱਲਿਆ। ਮੈਂ ਭੱਜ ਕੇ ਮੂਹਰੇ ਹੋ ਗਿਆ ਦਵਾ ਦਵਾ। ਮੈਂ ਅੰਕਲ ਜੀ ਇੱਕ ਮਿੰਟ, ਜਿਹੜੀ ਗੱਲ ਤੁਹਾਡੇ ਦਿਲ 'ਚ ਆ ਨਾ ਪਲੀਜ਼ ਚੇਂਜ ਨਾ ਕਰਿਓ, ਮੈਨੂੰ ਉਹੀ ਦੱਸਿਓ, ਮੈਂ ਗੁੱਸਾ ਨਹੀਂ ਕਰਦਾ।
ਕਹਿ ਕੇ ਜਾਓ, ਕਹਿ ਕੇ ਜਾਓ।
ਮੈਨੂੰ ਕਹਿੰਦਾ ਯਾਰ ਮੈਂ ਵੇਖਿਆ ਵੀ ਜਿਹੜੇ ਬੰਦੇ ਨੇ ਲਿਖਿਆ ਆਪਣਾ ਪੰਜਾਬ ਹੋਵੇ, ਕਰੀਂ ਕਿਤੇ ਮੇਲ ਰੱਬਾ ਦਿੱਲੀ ਤੇ ਲਾਹੌਰ ਦਾ, ਤੇ ਉਹਦੇ ਮੁੱਛਾਂ ਮੁੱਛਾਂ ਰੱਖੀਆਂ ਹੋਣਗੀਆਂ, ਪੱਗ ਬੰਨੀ ਹੋਊ। ਮੈਨੂੰ ਕਹਿੰਦਾ ਮੈਂ ਤੂੰ ਤਾਂ ਸੂਰ ਕੋਈ ਨਿਕਲਿਆ, ਕਹਿੰਦਾ ਵਿੱਚੋਂ ਆਂਦਾ। ਤੇ ਮੈਂ ਫਿਰ ਉਹਨੂੰ ਆ ਕੇ ਮੈਂ ਮੈਂ ਕਿਹਾ ਹੁਣ ਜਦੋਂ ਤੈਨੂੰ ਮਿਲਿਆ ਨਾ ਅੰਕਲ, ਪੱਗ ਬੰਨ੍ਹ ਕੇ ਮਿਲੋ। ਮੈਂ ਆ ਕੇ ਪੱਗ ਬੰਨ੍ਹ ਲਈ। ਫਿਰ ਮੈਂ ਸਟੇਜਾਂ 'ਤੇ ਜਾਣਾ ਸੀ ਕਿਉਂਕਿ ਪਹਿਲਾਂ ਮੇਰੀ ਪਛਾਣ ਦੂਜੋ ਬਣੀ ਸੀ। ਫਿਰ ਮੈਂ ਆਪਦੇ ਆਪ ਨੂੰ ਇੰਟਰੋਡਿਊਸ ਕਰਨ ਵਾਸਤੇ ਫਿਰ ਸ਼ੇਅਰ ਲਿਖਿਆ ਸੀ ਉਹ। ਹੋਰ ਵੀ ਕਿਸੇ ਨੇ ਬੰਨ੍ਹਣੀ ਹੋਵੇ ਨਾ, ਔਖਾ ਕੰਮ ਨਹੀਂ ਹੈਗਾ ਇਹ। ਹੋਵੇ ਬਦਲਣਾ ਆਪਣੇ ਆਪ ਨੂੰ ਜੇ ਤੇ ਵੱਡੀ ਗੱਲ ਨਹੀਂ, ਐਵੇਂ ਪਹਾੜ ਲੱਗਦਾ।
ਹੂੰ।
ਹੋਵੇ ਬਦਲਣਾ ਆਪਣੇ ਆਪ ਨੂੰ ਜੇ ਤੇ ਵੱਡੀ ਗੱਲ ਨਹੀਂ, ਐਵੇਂ ਪਹਾੜ ਲੱਗਦਾ। ਬਿਨਾਂ ਵਰਦੀ ਤੋਂ ਕੋਈ ਨਹੀਂ ਪਤਾ ਲੱਗਦਾ ਤੇ ਵਰਦੀ ਪਾਈ ਤੋਂ ਥਾਣੇਦਾਰ ਲੱਗਦਾ। ਕਿਹਦਾ ਪੁੱਤ ਤੇ ਕਿਹਦਾ ਇਹ ਹੋਊ ਪੋਤਾ, ਬੰਨੀ ਪੱਗ ਜੇ ਹੋਵੇ ਸਰਦਾਰ ਲੱਗਦਾ। ਪਹਿਲਾਂ ਵੇਖਣ ਨੂੰ ਗੰਜਾ ਜਿਹਾ ਲੱਗਦਾ ਸੀ, ਹੁਣ ਦੇਖੋ ਖਾ ਮੱਖਣ ਬਰਾੜ ਲੱਗਦਾ।
ਨਹੀਂ ਸਰ, ਜਿਹੜੇ ਸਰਦਾਰ ਸੋਹੀ ਹੈ। ਅ,